ਪੰਜਾਬ ਸਰਕਾਰ ਵੱਲੋਂ ਪਟਿਆਲੇ ਦੇ ਦਸਤਾਵੇਜ਼ ਚੈਨਲ ਦੇ ਸੰਪਾਦਕ ਸਰਦਾਰ ਰਜਿੰਦਰ ਸਿੰਘ ਤੱਗੜ ਹੋਰਾਂ ਦੇ ਖਿਲਾਫ, ਜੋ ਕਿ ਇੱਕ ਖੋਜੀ ਪੱਤਰਕਾਰ ਨੇ, ਉਹ ਬੜੀ ਮਿਹਨਤ ਨਾਲ ਤੇ ਇਮਾਨਦਾਰੀ ਨਾਲ ਆਪਣਾ ਕਿੱਤੇ ਜੋ ਉਹ ਮਤਲਬ ਮਸਰੂਫ ਨੇ, ਤੇ ਉਹਨਾਂ ਦੇ ਖਿਲਾਫ ਜੋ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲਈ ਜੋ ਉਹਨਾਂ ਦੇ ਫਰਜ਼ੀ ਪਰਚੇ ਕੀਤੇ ਜਾ ਰਹੇ ਆ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਕਾਰਵਾਈ ਹੈਗੀ ਹੈ। ਰਜਿੰਦਰ ਸਿੰਘ ਤੱਗੜ ਹੋਰਾਂ ਨੇ ਆਪਣੇ ਪਿਛਲੇ ਇੱਕ ਸਾਲ ਦੌਰਾਨ ਕਈ ਅਜਿਹੇ ਮਹੱਤਵਪੂਰਨ ਸਕੈਂਡਲਾਂ ਤੋਂ ਪਰਦਾ ਚੁੱਕਿਆ ਹੈਗਾ, ਜਿਵੇਂ ਅਮਰੂਦ ਬਾਗ ਸਕੈਮ ਹੋਇਆ, ਜਿਹੜੀ ਇੰਡਸਟਰੀਅਲ ਪਲਾਟ ਜਿਹੜੀ ਉਹਨਾਂ ਦੀ ਅਲਾਟਮੈਂਟ ਸਕੀਮ ਸਕੀਮ ਦੇ ਤਹਿਤ ਜਿਹੜਾ ਸਕੈਮ ਹੋਇਆ ਹੈਗਾ। ਇਸ ਤਰ੍ਹਾਂ ਹੀ ਮੋਹਾਲੀ ਵਿੱਚ ਹੋਰ ਕਈ ਸਕੈਮ ਹੋਏ ਨੇ, ਭਰਤੀ ਸਕੈਮ ਨੇ, ਉਹਨਾਂ ਵਿੱਚ ਬਾਰੇ ਆਪਣੀ ਜਿਹੜੀ ਖੋਜੀ ਪੱਤਰਕਾਰਤਾ ਰਾਹੀਂ ਉਹਨਾਂ ਨੂੰ ਜਨਤਾ ਦੇ ਸਾਹਮਣੇ ਲਿਆਂਦਾ ਹੈਗਾ, ਜੋ ਬੜੀ ਸਲਾਹੁਣਯੋਗ ਕਾਰਵਾਈ ਹੈਗੀ ਹੈ। ਅਖਬਾਰਾਂ ਦੀ ਆਜ਼ਾਦੀ ਦੀ ਜਿਹੜੀ ਇੱਕ ਉਹਨਾਂ ਨੇ ਉਹਨੂੰ ਉਹਦੀ ਰਾਖੀ ਕੀਤੀ ਹੈਗੀ ਹੈ ਔਰ ਆਪਣੇ ਪੱਤਰਕਾਰੀ ਪ੍ਰਤੀ ਜੋ ਆਪਣੇ ਫਰਜ਼ ਹੈ ਉਹ ਨਿਭਾਏ ਨੇ। ਪੰਜਾਬ ਸਰਕਾਰ ਵੱਲੋਂ ਉਹਨਾਂ ਖਿਲਾਫ ਬਦਲਾ ਲਊ ਕਾਰਵਾਈ ਕੀਤੀਆਂ ਜਾਈਆਂ ਕਾਰਵਾਈਆਂ ਨਿੰਦਣਯੋਗ ਨੇ। ਮੈਂ ਤਾੜਨਾ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਔਰ ਮੋਹਾਲੀ ਪ੍ਰਸ਼ਾਸਨ ਨੂੰ ਖਾਸ ਤੌਰ ਤੇ ਕਿ ਜੋ ਰਜਿੰਦਰ ਸਿੰਘ ਤੱਗੜ ਹੋਰਾਂ ਨੂੰ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੀ ਪੱਤਰਕਾਰੀ ਦੇ ਜੋ ਖੇਤਰ ਵਿੱਚ ਯੋਗਦਾਨ ਹੈ ਉਹਨੂੰ ਨਕਾਰ ਕੇ ਉਹਨਾਂ ਨੂੰ ਉਹਨਾਂ ਦੀ ਪ੍ਰਤਾੜਨਾ ਕੀਤੀ ਜਾ ਰਹੀ ਹੈ, ਉਸ ਦੀ ਉਹ ਤੁਰੰਤ ਬੰਦ ਕਰੇ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਔਰ ਕਹਿੰਦਾ ਕਿ ਉਹ ਵੀ ਇਸ ਮਾਮਲੇ ਸਿੱਧਾ ਦਖਲਅੰਦਾਜ਼ੀ ਕਰਕੇ ਤੱਗੜ ਹੋਰਾਂ ਦੇ ਖਿਲਾਫ ਜੋ ਪੁਲਿਸੀ ਕਾਰਵਾਈਆਂ ਨੇ, ਜੋ ਉਹਨਾਂ ਨੂੰ ਇੱਕ, ਇੱਕ ਤਰ੍ਹਾਂ ਨਾਲ ਕੋਟ ਐਂਡ ਕੋਟ ਸਬਕ ਸਿਖਾਉਣ ਵਾਸਤੇ ਕੀਤੀਆਂ ਜਾ ਰਹੀਆਂ ਨੇ, ਜਿਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੀ ਪ੍ਰਸ਼ਾਸਨ ਹੈ ਉਹ ਇਹਨਾਂ ਜਿਹੜੇ ਦੋਸ਼ੀ ਨੇ ਇਹਨਾਂ ਸਕੈਂਡਲਾਂ ਦੇ, ਉਹਨਾਂ ਨੂੰ ਬਚਾਉਣਾ ਚਾਹੁੰਦਾ ਹੈਗਾ, ਉਹਨਾਂ ਦੀ ਮਤਲਬ ਰਾਖੀ ਕਰ ਰਿਹਾ ਹੈਗਾ। ਸੋ ਇਨਸਾਫ ਦੀ ਮੰਗ ਹੈਗੀ ਹੈ, ਪੱਤਰਕਾਰੀ ਜਿਹੜੀ ਕਿੱਤਾ ਹੈਗਾ ਉਹਦੇ ਉਹਦੀ ਜਿਹੜੀ ਨਿਰਪੱਖਤਾ ਹੈਗੀ ਹੈ, ਉਹਦੀ ਇਹ ਮੰਗ ਹੈਗੀ ਹੈ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਜੋ ਵੀ ਪੁਲਿਸ ਕੇਸ ਕੀਤੇ ਜਾ ਰਹੇ ਹੈ, ਉਹ ਤੁਰੰਤ ਰੱਦ ਕਰਕੇ ਉਹਨਾਂ ਦੀ ਜਿਹੜੀ ਆਜ਼ਾਦੀ ਹੈ ਪੱਤਰਕਾਰਤਾ ਦੀ ਉਹ ਬਹਾਲ ਕੀਤੀ ਜਾਵੇ, ਜੋ ਕਿ ਜਮਹੂਰੀਅਤ ਵਾਸਤੇ ਬਹੁਤ ਜ਼ਰੂਰੀ ਹੈ, ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਕਰਪਸ਼ਨ ਦੇ ਖਿਲਾਫ, ਜਿਹਦੇ ਖਿਲਾਫ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ ਕਿ ਅਸੀਂ ਪ੍ਰਸ਼ਾਸਨ ਮੁਕਤ, ਕਰਪਸ਼ਨ ਮੁਕਤ ਪ੍ਰਸ਼ਾਸਨ ਦੇਵਾਂਗੇ, ਉਸ ਦੀ ਇਹ ਇੱਕ ਕਿਸਮ ਦੀ ਜੋ ਇੱਕ ਉਲੰਘਣਾ ਹੈਗੀ ਹੈ, ਉਹਨਾਂ ਦੇ ਵਾਅਦੇ ਦੀ ਜੋ ਵਾਅਦਾ ਖਿਲਾਫੀ ਹੈਗੀ ਹੈ, ਉਸ ਤੇ ਮੈਂ ਪੰਜਾਬ ਸਰਕਾਰ ਨੂੰ ਮੁੜ ਕੇ ਫਿਰ ਇਹ ਬੇਨਤੀ ਕਰਦਾ ਹੈਗਾ ਕਿ ਉਹਨਾਂ ਦੀ ਰਜਿੰਦਰ ਸਿੰਘ ਤੱਗੜ ਹੋਰਾਂ ਦੀ ਜੋ ਪ੍ਰਤਾੜਨਾ ਹੈਗੀ ਹੈ, ਜੋ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਪਰੇਸ਼ਾਨ ਕੀਤਾ ਜਾ ਰਿਹਾ, ਝੂਠੇ ਕੇਸ ਫਸਾਇਆ ਜਾ ਰਿਹਾ ਹੈਗਾ, ਉਹਨੂੰ ਬੰਦ ਕੀਤਾ ਜਾਵੇ ਅਤੇ ਜੋ ਦੋਸ਼ੀ ਪੁਲਿਸ ਅਫਸਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। Thank you.